ਓਨੈਸਟੀ, ਕੁਆਲੀਫਿਕੇਸ਼ਨ, ਐਜੂਕੇਸ਼ਨ ਤੇ ਸੈਲਫ ਅਵੇਅਰਨੈਸ ਤੋਂ ਇਲਾਵਾ ਹੋਰ ਕਿਹੜੀ ਕੁਆਲਿਟੀ ਲੀਡਰਸ਼ਿਪ ਦੇ ਵਿੱਚ ਦੇਖ ਸਕੀਏ ਤੇ ਅਸੀਂ ਆਪਣੇ ਲਈ ਇੱਕ ਵਧੀਆ ਲੀਡਰ ਚੁਣ ਸਕੀਏ? ਕਿਹੜੀਆਂ ਕੁਆਲਿਟੀਜ਼ ਹੋਣੀਆਂ ਚਾਹੀਦੀਆਂ?
ਜਿੱਦਾਂ ਮੈਂ ਪਹਿਲਾਂ ਵੀ ਕਿਹਾ ਵੀ ਉੱਦਾਂ ਤਾਂ ਕਈ ਲੋਕ ਲੀਡਰਸ਼ਿਪ ਦੀਆਂ ਕੁਆਲਿਟੀਆਂ 50-50, 60-60 ਕੁਆਲਿਟੀਆਂ ਤੱਕ ਗਿਣਾਉਂਦੇ ਆ, ਕਿਉਂਕਿ ਲੀਡਰ ਦੇ ਵਿੱਚ ਬਹੁਤ ਸਾਰੀਆਂ ਕੁਆਲਿਟੀਆਂ ਹੁੰਦੀਆਂ। ਪਰ ਬਾਬਾ ਸਾਹਿਬ ਨੇ ਸਾਨੂੰ ਦੋ ਬੇਸਿਕ ਕੁਆਲਿਟੀਆਂ ਦੱਸੀਆਂ ਜਿਹੜੀਆਂ ਕਿ ਜ਼ਰੂਰ ਹੋਣੀਆਂ ਹੀ ਚਾਹੀਦੀਆਂ। ਤੇ ਇਮਾਨਦਾਰੀ, ਓਨੈਸਟੀ ਤੇ ਇੰਟੈਲੀਜੈਂਸ, ਵੀ ਉਹ ਕਿੰਨੇ ਸਮਝਦਾਰ ਆ, ਕਿੰਨੇ ਪੜ੍ਹੇ ਲਿਖੇ ਵਿਦਵਾਨ ਆ। ਇਹਦੇ ਤੋਂ ਇਲਾਵਾ ਲੀਡਰਸ਼ਿਪ ਦੀਆਂ ਕੁਝ ਹੋਰ ਜਿਹੜੀਆਂ ਮੇਨ ਕੁਆਲਿਟੀਆਂ, ਇੱਕ ਕੁਆਲਿਟੀ ਮੈਂ ਬਹੁਤ ਵੱਡੀ ਮੰਨਦਾ, ਜਿਹੜੀ ਕਿ ਆਮ ਤੌਰ ਤੇ ਲੋਕ ਇੰਨਾ ਦੇਖਦੇ ਨਹੀਂ, ਪਰ ਬਹੁਤ ਜ਼ਰੂਰੀ ਆ ਦੇਖਣ ਵਾਲੀ, ਉਹ ਆ ਸੈਕਰੀਫਾਈਸ, ਤਿਆਗ। ਲੀਡਰ ਦੇ ਅੰਦਰ ਤਿਆਗ ਦੀ ਭਾਵਨਾ ਬਹੁਤ ਜ਼ਿਆਦਾ ਹੁੰਦੀ ਹੈ। ਲੀਡਰ ਜਿਹੜੇ ਮਿਸ਼ਨ ਨੂੰ ਪੂਰਾ ਕਰਨ ਲਈ ਨਿਕਲਦਾ ਆ, ਚਾਹੇ ਉਹ ਆਪਣੇ ਸਮਾਜ ਦੇ ਭਲੇ ਦੇ ਲਈ ਆ, ਆਪਣੇ ਦੇਸ਼ ਦੇ ਭਲੇ ਦੇ ਲਈ ਆ, ਉਹਨੂੰ ਪੂਰਾ ਕਰਨ ਦੇ ਲਈ ਉਹ ਹਮੇਸ਼ਾ ਸੈਕਰੀਫਾਈਸ ਕਰਨ ਨੂੰ, ਤਿਆਗ ਕਰਨ ਨੂੰ ਤਿਆਰ ਰਹਿੰਦਾ। ਉਹ ਤਿਆਗ ਉਹਦਾ ਆਪਣੇ ਪਰਿਵਾਰ ਦਾ ਵੀ ਹੋ ਸਕਦਾ, ਆਪਣੇ ਕੰਮਕਾਜ ਦਾ, ਆਪਣੇ ਪ੍ਰੋਫੈਸ਼ਨ ਦਾ ਵੀ ਹੋ ਸਕਦਾ, ਆਪਣੇ ਬਿਜ਼ਨਸ ਦਾ ਵੀ ਹੋ ਸਕਦਾ, ਆਪਣੀ ਜਾਨ ਦਾ ਵੀ ਹੋ ਸਕਦਾ। ਬਿਲਕੁਲ। ਲੀਡਰ ਕਦੇ ਵੀ ਸੈਕਰੀਫਾਈਸ ਕਰਨ ਤੋਂ ਪਿੱਛੇ ਨਹੀਂ ਹਟਦਾ। ਔਰ ਤੁਸੀਂ ਦੇਖੋਗੇ ਪੂਰੀ ਦੁਨੀਆ ਦੇ ਵਿੱਚ, ਜਿੱਦਾਂ ਮੈਂ ਹੁਣ ਅਬਰਾਹਮ ਲਿੰਕਨ ਦੀ ਗੱਲ ਕੀਤੀ, ਉਹਨੂੰ ਪਤਾ ਸੀ ਵੀ ਗੁਲਾਮੀ ਪ੍ਰਥਾ ਖਤਮ ਕਰਨ ਦੇ ਲਈ ਜਿਹੜਾ ਮੈਂ ਤੁਰਿਆ ਹਾਂ, ਇਹਦੇ 'ਚ ਮੇਰੀ ਜਾਨ ਜਾ ਸਕਦੀ। ਠੀਕ ਹੈ, ਉਹ ਲੜਾਈ ਤਾਂ ਜਿੱਤ ਗਿਆ, ਉਦੋਂ ਤੱਕ ਉਹਦਾ ਮਰਡਰ ਨਹੀਂ ਹੋਇਆ, ਹਾਲਾਂਕਿ ਉਹਦੇ ਮਰਡਰ ਕਰਨ ਦੀਆਂ ਕੋਸ਼ਿਸ਼ਾਂ ਪਹਿਲਾਂ ਵੀ ਹੋਈਆਂ, ਉਹ ਅਸਫਲ ਹੋਈਆਂ। ਉਹ ਜੰਗ ਜਿੱਤ ਗਿਆ, ਪਰ ਉਸ ਤੋਂ ਬਾਅਦ ਇੱਕ ਬੰਦਾ ਉਹਨਾਂ ਨੂੰ ਮਾਰਨ 'ਚ ਕਾਮਯਾਬ ਹੋ ਗਿਆ। ਪਰ ਅਬਰਾਹਮ ਲਿੰਕਨ ਨੂੰ ਪਹਿਲਾਂ ਹੀ ਪਤਾ ਸੀ ਵੀ ਜਿਹੜਾ ਕੰਮ ਮੈਂ ਕਰਨ ਜਾ ਰਿਹਾ, ਮੇਰੀ ਮੌਤ ਦਾ ਖਤਰਾ ਆ, ਮੈਨੂੰ ਮਾਰਿਆ ਜਾ ਸਕਦਾ। ਆਪਾਂ ਇੰਡੀਆ 'ਚ ਦੇਖੀਏ, ਜੋਤੀ ਰਾਓ ਫੂਲੇ ਆਪਾਂ ਗੱਲ ਕਰ ਰਹੇ ਸੀ, ਉਹਨਾਂ ਦੇ ਪਰਿਵਾਰ ਨੇ, ਪਿਤਾ ਜੀ ਨੇ ਉਹਨਾਂ ਨੂੰ ਕਿਹਾ ਵੀ ਜਾਂ ਤਾਂ ਤੂੰ ਇਹ ਲੜਕੀਆਂ ਨੂੰ, SC BC ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਬੰਦ ਕਰ ਦੇ, ਨਹੀਂ ਤਾਂ ਮੈਂ ਤੈਨੂੰ ਘਰੋਂ ਕੱਢ ਦਿਆਂਗਾ। ਉਹ ਘਰੋਂ ਕਹਿੰਦੇ, ਤੁਸੀਂ ਮੈਨੂੰ ਕੱਢ ਦਿਓ, ਪਰ ਮੈਂ ਇਹ ਕੰਮ ਕਰਨਾ ਬੰਦ ਨਹੀਂ ਕਰਨਾ। ਬਿਲਕੁਲ। ਤੁਸੀਂ ਫਿਲਮ 'ਚ ਵੀ ਦੇਖਿਆ। ਹਾਂਜੀ। ਉਹ ਕਹਿੰਦੇ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਘਰੋਂ ਕੱਢਣਾ, ਮੈਨੂੰ ਜ਼ਮੀਨ ਜਾਇਦਾਦ ਚੋਂ ਕੱਢਣਾ, ਮੈਨੂੰ ਕੁਝ ਵੀ ਨਹੀਂ ਦੇਣਾ, ਕੋਈ ਗੱਲ ਨਹੀਂ, ਪਰ ਮੈਂ ਇਹ ਚੰਗਾ ਕੰਮ ਕਰਨਾ ਹੁਣ ਬੰਦ ਨਹੀਂ ਕਰਾਂਗਾ। ਔਰ ਉਹਨਾਂ ਨੇ ਕੀਤਾ, ਉਹਨਾਂ ਦੇ ਉੱਪਰ ਵੀ ਜਾਨਲੇਵਾ ਹਮਲਾ ਹੋਇਆ, ਉਹਨਾਂ ਦੀ ਵੀ ਮੌਤ ਹੋ ਸਕਦੀ ਸੀ, ਪਰ ਚਲੋ ਉਹਦੇ ਵਿੱਚੋਂ ਬਚ ਗਏ। ਬਾਬਾ ਸਾਹਿਬ ਬਾਰੇ ਤੁਸੀਂ ਦੇਖੋ, ਜੇ ਉਹ ਚਾਹੁੰਦੇ ਤਾਂ ਕਿੰਨਾ ਕੁਝ ਕਰ ਸਕਦੇ ਸੀ, ਪਰ ਉਹਨਾਂ ਨੇ ਜੌਬ ਛੱਡੀ। ਵਕਾਲਤ ਵੀ ਉਹ ਚੰਗੀ ਤਰ੍ਹਾਂ ਕਦੇ ਕਰ ਨਹੀਂ ਸਕੇ, ਕਿਉਂਕਿ ਹਮੇਸ਼ਾ ਸਮਾਜ ਦੇ, ਦੇਸ਼ ਦੇ ਭਲੇ ਦੇ ਕੰਮਾਂ 'ਚ ਹੀ ਲੱਗੇ ਰਹਿੰਦੇ ਸੀ।
ਬਹੁਤ ਵੱਡੇ ਵੱਡੇ ਅਹੁਦੇ ਛੱਡੇ ਉਹਨਾਂ ਨੇ।
ਅਹੁਦੇ ਛੱਡੇ। ਚਾਰ ਬੱਚੇ ਉਹਨਾਂ ਦੇ ਇਸੀ ਕਰਕੇ ਮੌਤ ਦਾ ਸ਼ਿਕਾਰ ਹੋਏ ਕਿ ਉਹਨਾਂ ਦਾ ਇਲਾਜ ਨਹੀਂ ਕਰਾ ਪਾਏ। ਆਪਣਾ ਉਹਨਾਂ ਨੇ ਕਦੇ ਵੀ ਘਰ ਦੇ ਬਾਰੇ ਜ਼ਿਆਦਾ ਸੋਚਿਆ ਨਹੀਂ ਤੇ ਆਪਣੇ ਮਿਸ਼ਨ ਦੇ ਪਿੱਛੇ ਲੱਗੇ ਰਹੇ। ਇਸ ਕਰਕੇ ਤੁਸੀਂ ਦੇਖੋਗੇ ਕਿ ਲੀਡਰਸ਼ਿਪ ਦੇ ਅੰਦਰ ਓਨੈਸਟੀ ਔਰ ਇੰਟੈਲੀਜੈਂਸ ਦੇ ਇਲਾਵਾ ਸਮਰਪਣ ਦੀ, ਤਿਆਗ ਦੀ ਬਹੁਤ ਵੱਡੀ ਭਾਵਨਾ ਹੋਣੀ ਚਾਹੀਦੀ। ਬਿਲਕੁਲ। ਬਹੁਤ ਸਾਰੇ ਲੋਕ ਐਸੇ ਆ, ਉਹ ਇਮਾਨਦਾਰ ਵੀ ਆ, ਕਿਸੇ ਨਾਲ ਝੂਠ ਨਹੀਂ ਬੋਲਦੇ, ਕਿਸੇ ਦਾ ਪੈਸੇ ਦਾ ਬੇਈਮਾਨੀ ਨਹੀਂ ਕਰਦੇ, ਇੰਟੈਲੀਜੈਂਟ ਵੀ ਆ, ਪੜ੍ਹੇ ਲਿਖੇ ਵੀ ਆ। ਪਰ ਹੁਣ ਉਹ ਜਿਹੜੇ ਮਿਸ਼ਨ ਨੂੰ ਕਰਨਾ ਚਾਹੁੰਦੇ ਆ, ਕਰਨ ਲਈ ਅੱਗੇ ਆ ਰਹੇ ਆ, ਉਹਦੇ ਲਈ ਉਹ ਸੈਕਰੀਫਾਈਸ ਨਹੀਂ ਕਰਨਾ ਚਾਹੁੰਦੇ। ਆਪਣਾ ਘਰ ਪਰਿਵਾਰ, ਆਪਣੀ ਜੌਬ, ਆਪਣਾ ਪ੍ਰੋਫੈਸ਼ਨ ਛੱਡਣਾ ਨਹੀਂ ਚਾਹੁੰਦੇ। ਬਿਲਕੁਲ। ਫਿਰ ਉਹ ਲੀਡ ਸਮਾਜ ਨੂੰ ਨਹੀਂ ਕਰ ਸਕਦਾ। ਬਿਲਕੁਲ। ਇੱਕ ਹੋਰ ਚੀਜ਼ ਲੀਡਰ ਬਾਰੇ ਦੱਸੀ ਜਾਂਦੀ ਆ ਕਿ ਲੀਡਰ ਹਮੇਸ਼ਾ ਇਨਸਾਫ ਕਰਨ ਵਾਲਾ ਬੰਦਾ ਹੁੰਦਾ ਹੈ। ਲੀਡਰ ਕਦੇ ਵੀ ਇਨਜਸਟਿਸ ਨਹੀਂ ਕਰਦਾ, ਹਮੇਸ਼ਾ ਜਸਟਿਸ ਕਰਦਾ।
ਜਸਟਿਸ ਕਰ।
ਜੇ ਕੁਝ ਗਲਤ ਹੋ ਰਿਹਾ ਆ, ਮੰਨ ਲਓ ਉਹਦੇ ਆਪਣੇ ਕਿਸੇ ਪਰਿਵਾਰ ਦੇ ਬੰਦੇ ਨੇ ਵੀ ਗਲਤ ਕੀਤਾ ਆ, ਤੇ ਉਹ ਉਹਨੂੰ ਹੀ ਗਲਤ ਕਹੂਗਾ, ਉਹਨੂੰ ਕਹੂਗਾ ਵੀ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਔਰ ਜੇ ਕਿਸੇ ਦੂਸਰੇ ਨਾਲ ਧੱਕਾ ਹੋਇਆ ਆ, ਤਾਂ ਉਹ ਉਹਦੇ ਹੱਕ 'ਚ ਖੜੂਗਾ, ਆਪਣੇ ਸਗਿਆਂ ਦੇ, ਆਪਣੇ ਦੋਸਤਾਂ, ਪਰਿਵਾਰਾਂ ਦੇ ਹੱਕ 'ਚ ਨਹੀਂ ਖੜੂਗਾ। ਜਿਹਦੇ ਨਾਲ ਗਲਤ ਹੋਇਆ ਆ, ਉਹਦੇ ਹੱਕ 'ਚ ਜਾ ਕੇ ਖੜੂਗਾ। ਲੀਡਰ ਹਮੇਸ਼ਾ ਜਸਟਿਸ ਕਰਦਾ ਆ, ਲੀਡਰ ਹਮੇਸ਼ਾ ਇਨਸਾਫ ਕਰਨ ਵਾਲਾ ਬੰਦਾ ਬਣਦਾ, ਇਨਸਾਫ ਪਸੰਦ ਬਣਦਾ ਆ, ਬੰਦਾ ਹੁੰਦਾ, ਉਹ ਕਦੇ ਵੀ ਧੱਕਾ ਨਹੀਂ ਕਰਦਾ, ਨਾ ਧੱਕਾ ਹੋਣ ਦਿੰਦਾ ਆ ਕਿਸੇ।